ਹੁਣ ਕਹਿ ਦਿੰਦੇ ਆ ਮੱਝਾਂ ਚੋਂ ਜਿਹੜੀ ਆ ਕਮਾਈ ਆ ਹਨਾ ਹੁੰਦੀ ਨਹੀਂ ਹੈਗੀ, ਬਹੁਤ ਘੱਟ ਹੁੰਦੀ ਆ, ਵੀ ਯਾਰ ਕੁਛ ਬਚਦਾ ਨਹੀਂ ਹੈਗਾ। ਹੁਣ ਵੀਰੇ ਵੀਡੀਓ ਨੂੰ ਧਿਆਨ ਨਾਲ ਸੁਣਿਓ, ਸਾਰਾ ਕੁਛ ਬਚਦਾ। ਹੁਣ ਵੀਡੀਓ ਨੂੰ ਧਿਆਨ ਨਾਲ ਸੁਣਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਜੇ ਫੇਸਬੁੱਕ ਤੇ ਦੇਖਦਾ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਬਈ ਦੇਖੋ ਜਿਹੜੀ ਮੱਝਾਂ ਦੀ ਆਹ ਕਮਾਈ ਆ, ਆਪਾਂ ਹੁਣ ਡੈਰੀਆਂ ਦੇ ਵਿੱਚ ਜਿੰਨਾ ਵੀ ਹੈਗਾ ਦੁੱਧ ਪਾਉਂਦੇ ਆ ਹਨਾ, ਮੰਨ ਲਓ ਜਿੰਨੇ ਵੀ ਆਹ ਕਿਸਾਨ ਨੇ ਘਰਾਂ ਦੇ ਵਿੱਚ ਮੱਝਾਂ ਰੱਖੀਆਂ ਨੇ ਬਈ, ਸਾਰੇ ਹੀ ਦੁੱਧ ਪਾਉਂਦੇ ਆ। ਤੇ ਬਾਕੀ ਹੁਣ ਕਮਾਈ ਦਾ ਹੁਣ ਸਭ ਨੂੰ ਹੀ ਪਤਾ ਵੀ ਕਿੰਨੀ ਕੁ ਆ। ਤੇ ਹੁਣ ਵਿੱਚ ਕਹਿ ਜਾਂਦੇ ਆ ਯਾਰ ਵੀ ਹੈ ਨਹੀਂ ਕੋਈ, ਵੀ ਹੈ ਨਹੀਂ ਕੋਈ ਫਾਇਦਾ ਨਹੀਂ ਹੈਗਾ, ਇੱਦਾਂ ਦਾ ਬਾਈ ਕੁਛ ਨਹੀਂ ਹੈਗਾ। ਕਮਾਈ ਵੀ ਹੁੰਦੀ ਆ, ਸਾਰਾ ਕੁਛ ਹੁੰਦਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮੰਨ ਲਓ ਮੈਂ ਆਗਾ, ਹੁਣ ਸਾਡੇ ਕੋਲੇ ਸਿਰਫ ਚਾਰ ਪਸ਼ੂ ਨੇ ਤੇ ਦੋ ਮੱਝਾਂ ਦੁੱਧ ਦਿੰਦੀਆਂ ਨੇ ਤੇ ਇੱਕ ਗਾਂ ਗੀ, ਤੇ ਇੱਕ ਮੱਝ ਉਹ ਦੁੱਧ ਦਿੰਦੀ ਨਹੀਂ ਹੈਗੀ। ਹੁਣ ਬਈ ਹੁਣ ਦੁੱਧ ਵੀ ਮੈਂ ਦੱਸ ਦਿੰਦਾ ਵੀ ਕਿੰਨੇ ਦਾ ਪੈ ਜਾਂਦਾ ਗਾ। ਘੱਟੋ ਘੱਟ ਅਸੀਂ ਬਾਈ ਤੋਂ ਮੰਨ ਲਓ ਚੌਵੀ ਹਜ਼ਾਰ ਤੱਕ ਇੱਕ ਮਹੀਨੇ ਦਾ ਜਿਹੜਾ ਦੁੱਧ ਹੈਗਾ ਉਹ ਸਾਡਾ ਪੈ ਜਾਂਦਾ ਯਾਰ। ਤੇ ਉਹਦੇ ਵਿੱਚੋਂ ਜਿੰਨਾ ਖਰਚਾ ਗਾ ਬਾਈ ਘਰ ਦਾ ਸਾਰਾ ਨਿਕਲਦਾ। ਬਾਕੀ ਜਿਹੜਾ ਹੁਣ ਮੰਨ ਕੇ ਚੱਲੋ ਵੀ ਤੁਸੀਂ ਖੇਤੀ ਦੇ ਪੈਸੇ ਆਉਂਦੇ ਆਪਾਂ ਨੂੰ, ਤੇ ਆਪਣੇ ਚਲੋ ਬੈਂਕ ਖਾਤਿਆਂ 'ਚ ਹੁੰਦੇ ਆ, ਸਭ ਦੇ ਹੀ ਹੁੰਦੇ ਆ। ਤੇ ਬਈ ਇੱਕ ਪੈਸਾ ਨਹੀਂ ਖਰਚਿਆ, ਸਾਰਾ ਦੁੱਧ ਤੋਂ ਹੀ ਚੱਲਦਾ ਗਾ ਜਿਹੜਾ ਹੁਣ ਖਰਚਾ ਚੱਲਦਾ ਗਾ ਇਸ ਟਾਈਮ ਦਾ। ਆਪਾਂ ਕਹਿੰਦੇ ਨਾ ਕੁਛ ਬਚਦਾ ਨਹੀਂ ਹੈਗਾ, ਕੋਈ ਬਚਦਾ ਨਹੀਂ ਹੈਗਾ, ਬਈ ਸਾਰਾ ਕੁਛ ਬਚਦਾ, ਇੱਕ ਭੁਲੇਖਾ ਹੀ ਹੁੰਦਾ। ਇੱਕ ਗੱਲ ਹੋਰ ਆ ਜੇ ਬਈ ਆਪਾਂ ਹੁਣ ਮੱਝਾਂ ਨੂੰ ਆਪ ਸਾਂਭਾਂਗੇ ਨਾ ਫੇਰ ਸਭ ਕੁਛ ਹੈਗਾ। ਜਦੋਂ ਆਪਾਂ ਕੋਈ ਸੀਰੀ ਵਗੈਰਾ ਹੁੰਦਾ ਆਪਣਾ ਰੱਖਿਆ ਹੈ ਨਾ, ਜਾਂ ਉਹਨੂੰ ਆਪਾਂ ਪੈਸੇ ਵੀ ਦਿੰਦੇ ਹਾਂ ਬਈ, ਉਹ ਸਾਂਭ ਦੇਖੋ ਉਹਨੇ ਆਪਣੇ ਹਿਸਾਬ ਨਾਲ ਕਰਨੀ ਹੈ, ਜਿਹੜੀ ਆਪਾਂ ਕਰਨੀ ਹੈ। ਦਾਣਾ ਵਗੈਰਾ ਪਾਉਣਾ ਗਾ ਉਹ ਆਪਾਂ ਆਪਣੇ ਹਿਸਾਬ ਨਾਲ ਪਾਉਣਾ। ਹੁਣ ਹੁਣ ਦੁੱਧ ਦਿੰਦੀ ਆ ਮੱਝ ਮੰਨ ਲਓ ਵੀ ਪੰਜ ਲੀਟਰ, ਉਹਨੂੰ ਵੀ ਇੱਕ ਬੱਠਲ ਭਰ ਕੇ ਦਾਣੇ ਦਾ ਠੋਕ ਦੇਣਾ। ਇੱਕ ਦਿੰਦੀ ਆ ਅੱਠ ਨੌ ਲੀਟਰ, ਉਹਨੂੰ ਵੀ ਉਨੇ ਬੱਠਲ ਪਾ ਦੇਣਾ ਭਰ ਕੇ। ਦਾਣਾ ਦੂਣਾ ਪਾਉਣ ਦੀ ਵੀ ਇੱਕ ਲਿਮਟ ਹੁੰਦੀ ਆ, ਜਿਹੜੇ ਹਿਸਾਬ ਨਾਲ ਪਸ਼ੂ ਦੁੱਧ ਦਿੰਦਾ ਉਹ ਹਿਸਾਬ ਨਾਲ ਹੀ ਮੰਨ ਲਓ ਵੀ ਦਾਣਾ ਗਾ ਜਿਹੜਾ ਉਹ ਉਹਨਾਂ ਨੂੰ ਪਾਇਆ ਜਾਂਦਾ। ਤੇ ਹੁਣ ਬਈ ਦੇਖੋ ਹੁਣ ਮੱਕੀ ਦਾ ਅਚਾਰ ਵੀ ਆਪਣਾ ਸਾਰਿਆਂ ਦਾ ਪਾਇਆ ਹੁੰਦਾ, ਫੀਡ ਵਗੈਰਾ ਦਾਣਾ ਵਗੈਰਾ ਵੀ ਆਪਾਂ ਪਾਉਣੇ। ਹੁਣ ਜਿਹੜਾ ਹੁਣ ਅਚਾਰ ਪਾਉਣੇ ਆ ਉਹਦੇ ਨਾਲ ਹੁਣ ਮੰਨ ਲਓ ਵੀ ਦਾਣਾ ਗਾ ਜਿਹੜਾ ਉਹ ਬਹੁਤ ਘੱਟ ਪੈਂਦਾ, ਪਾਉਣਾ ਜ਼ਰੂਰ ਪੈਂਦਾ, ਬਹੁਤ ਘੱਟ ਪੈਂਦਾ। ਬਾਕੀ ਉਹ 'ਚ ਮੱਕੀ ਦੇ ਅਚਾਰ 'ਚ ਹੈਗਾ ਦਾਣਾ ਹੀ ਆ ਨਿਰਾ ਉਹ। ਬਾਕੀ ਇੱਕ ਗੱਲ ਹੋਰ ਵੀ ਆ, ਮੱਕੀ ਦੇ ਵਿੱਚ ਹੁੰਦਾ ਗਾ ਕੈਲਸ਼ੀਅਮ, ਉਹਨਾਂ ਘਾਟਾ ਘੂਟਾ ਪੂਰੇ ਹੁੰਦਾ, ਦੁੱਧ ਵੀ ਵਧੀਆ ਦਿੰਦੇ ਨੇ ਮੱਝਾਂ। ਤੇ ਨਾਲ ਆਪਣਾ ਉਹ ਵੀ ਪਾਇਆ ਵਾ ਜਾਣੀ ਕਿ ਆਪਾਂ ਕਹਿੰਦੇ ਵੀ ਕੁਛ ਬਚਦਾ ਨਹੀਂ ਹੈਗਾ ਦੁੱਧ ਦੇ ਵਿੱਚੋਂ, ਬਾਈ ਬਚਦਾ ਸਾਰਾ ਕੁਛ ਹੀ ਆ, ਸਿਰਫ ਇਹ ਭੁਲੇਖਾ ਹੀ ਹੈਗਾ ਇੱਕ। ਆਪਾਂ ਕਹਿੰਦੇ ਯਾਰ ਹੁਣ ਕੋਈ ਫਾਇਦਾ ਨਹੀਂ ਹੈਗਾ ਨਾ ਪਸ਼ੂ ਰੱਖਣ ਦਾ, ਹੁਣ ਕੋਈ ਫਾਇਦਾ ਨਹੀਂ ਹੈਗਾ। ਫਾਇਦਾ ਹੈਗਾ ਬਈ, ਜੇ ਆਪਾਂ ਹੁਣ ਪਸ਼ੂ ਸਿਰਫ ਆਹ ਦੁੱਧ ਵਾਲੇ ਰੱਖਾਂਗੇ ਅਤੇ ਹੁਣ ਵਧੀਆ ਸੇਵਾ ਉਹਨਾਂ ਦੀ ਕਰਾਂਗੇ, ਫਿਰ ਆਹ ਦੁੱਧ ਵਧੀਆ ਦੇਣਗੇ ਅਤੇ ਫਿਰ ਦੁੱਧ ਵਧੀਆ ਡੇਅਰੀ ਦੇ ਵਿੱਚ ਸੱਠ ਪੈਂਹਠ ਰੁਪਈਏ ਲੀਟਰ ਵਿਕੂਗਾ। ਹੁਣ ਅਸੀਂ ਵੀ ਪਾਉਂਦੇ ਹਾਂ, ਘੱਟੋ ਘੱਟ ਸੱਠ ਪੈਂਹਠ ਰੁਪਈਏ ਲੀਟਰ ਪਾਉਂਦੇ ਹਾਂ ਦੁੱਧ, ਸੱਠ ਪੈਂਹਠ, ਹਾਂ ਹਾਂ, ਘੱਟੋ ਘੱਟ ਸੱਠ ਪੈਂਹਠ ਰੁਪਈਏ ਲੀਟਰ ਦੁੱਧ ਜਾਂਦਾ ਆਪਣਾ। ਅਤੇ ਹੁਣ ਜਿਹੜੀ ਬੱਚਤ ਆ ਬਈ, ਉਹ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਵੀ ਹੋ ਜਾਂਦੀ ਆ, ਵਧੀਆ ਹੋ ਜਾਂਦੀ ਆ। ਸਾਰਾ ਖਰਚਾ ਘਰ ਦਾ ਜਿੰਨਾ ਵੀ ਹੁੰਦਾ ਅਤੇ ਇਸੇ ਤੋਂ ਹੀ ਚੱਲੀ ਜਾਂਦਾ, ਦੁੱਧ ਤੋਂ ਹੀ ਚੱਲੀ ਜਾਂਦਾ ਮੰਨ ਲਓ ਸਾਰਾ ਖਰਚਾ ਜਿੰਨਾ ਵੀ ਟੋਟਲ ਹੈਗਾ ਗਾ। ਹੁਣ ਐਂ ਹੈਗਾ, ਬਾਕੀ ਹੋਰ ਖਰਚੇ ਵੀ ਚਲੋ ਹੁੰਦੇ ਆ। ਹੁਣ ਜਿਹੜੇ ਖੇਤੀ ਦੇ ਖਰਚੇ ਆ, ਉਹ ਉਹ ਤਾਂ ਖੇਤੀ ਵਾਲੇ ਪੈਸਿਆਂ 'ਚ ਬੰਦਾ ਕਰਦਾ ਹੁੰਦਾ। ਹੁਣ ਜਿਹੜਾ ਦੁੱਧ ਦੇ ਪੈਸੇ ਬਣਦੇ ਆ, ਉਹ ਖਰਚਾ ਗਾ, ਉਹ ਆਪਾਂ ਸਾਰਾ ਮੰਨ ਲਓ ਵੀ ਆਪਾਂ ਦੁੱਧ ਵਾਲੇ ਪੈਸਿਆਂ ਤੋਂ ਹੋਰ ਜਿੰਨਾ ਘਰ ਦਾ ਖਰਚਾ ਸਾਰਾ ਚੱਲੀ ਜਾਂਦਾ। ਅਤੇ ਇਸ ਕਰਕੇ ਮੈਂ ਤਾਂ ਹੀ ਵੀਡੀਓ ਬਣਾਉਣ ਲੱਗਿਆ ਸੀ, ਮੈਂ ਕਿਹਾ ਵੀ ਸਾਰਿਆਂ ਨੂੰ ਆਪਾਂ ਵੀ ਹੈ ਨਾ ਇਸ ਵੀਡੀਓ ਰਾਹੀਂ ਸਾਰਾ ਕੁਝ ਦੱਸ ਦਿੰਦੇ ਹਾਂ ਵੀ ਭਾਈ ਇਹ ਬਚਦਾ ਕਿਉਂ ਨਹੀਂ। ਸਾਰਾ ਕੁਝ ਬਚਦਾ ਜੇ ਮਿਹਨਤ ਆਪਾਂ ਆਪ ਕਰਾਂਗੇ। ਹੁਣ ਬਈ ਹੁਣ ਜਿਹਦਾ ਸੀਰੀ ਵਗੈਰਾ ਰੱਖਿਆ ਹੁੰਦਾ, ਸੀਰੀ ਨੂੰ ਵੀ ਦੇਖੋ ਉਹਨੂੰ ਵੀ ਪੈਸੇ ਦੇਣੇ ਹੁੰਦੇ ਆ, ਘੱਟੋ ਘੱਟ ਤੇਰ੍ਹਾਂ ਚੌਦਾਂ ਹਜ਼ਾਰ ਰੁਪਈਆ ਹੁੰਦਾ ਮਹੀਨੇ ਦਾ, ਉਹਨੂੰ ਵੀ ਦੇਣਾ ਪੈਂਦਾ। ਬਾਕੀ ਜੇ ਹੁਣ ਮੰਨ ਲਓ ਵੀ ਨਾਲ ਪਸ਼ੂ ਕੱਟੀਆਂ ਵਗੈਰਾ ਰੱਖੀਆਂ ਹੁੰਦੀਆਂ ਨੇ ਆਪਣੀਆਂ, ਉਹ ਵੀ ਫਾਇਦੇ 'ਚ ਨੇ ਬਈ ਆਪਾਂ ਨੂੰ, ਕਿਉਂਕਿ ਉਹ ਜੇ ਕੱਟੀ ਪਾਲ ਲਾਂਗੇ ਦੋ ਢਾਈ ਸਾਲ ਆਪਾਂ, ਹੁਣ ਮੰਨ ਲਓ ਵੀ ਆਪਾਂ ਪੰਜ ਸੱਤ ਹਜ਼ਾਰ ਦੀ, ਦਸ ਹਜ਼ਾਰ, ਪੰਦਰਾਂ ਹਜ਼ਾਰ ਦੀ ਕੱਟੀ ਵਧੀਆ ਲੈ ਲਾਂਗੇ, ਪੰਦਰਾਂ ਵੀਹ ਹਜ਼ਾਰ ਦੀ। ਹੋ ਸਕਦਾ ਉਹ ਜੇ ਉਹਦੀ ਸੇਵਾ ਵਧੀਆ ਕਰਕੇ ਆਉਂਦੀ ਵਾਰ ਨੂੰ ਦੋ ਢਾਈ ਸਾਲਾਂ ਤੱਕ ਵੇਚਣੀ ਆ, ਅੱਸੀ ਤੋਂ ਇੱਕ ਲੱਖ ਦੇ ਵਿੱਚ ਵਿੱਚ ਉਹ ਵਿਕ ਜਾਂਦੀ ਆ। ਅਤੇ ਐਂ ਬਈ ਫਾਇਦਾ ਤਾਂ ਬਹੁਤ ਹੈਗਾ, ਇਹ ਆਪਾਂ ਨੂੰ ਸਿਰਫ ਆਹ ਭੁਲੇਖਾ ਹੀ ਹੈਗਾ। ਹੁਣ ਮੈਂ ਹੁਣ ਸਾਰਾ ਖਰਚਾ ਮੇਰਾ ਕੱਢ ਕੇ ਦੇਖਿਆ ਹੋਇਆ ਗਾ, ਮੈਂ ਇੱਕ ਪਹਿਲਾਂ ਵੀ ਵੀਡੀਓ ਪਾਈ ਸੀਗੀ, ਉਹ 'ਤੇ ਖਰਚਾ ਵੀ ਦੱਸਿਆ ਸੀਗਾ। ਅਤੇ ਹੁਣ ਜਿਹੜਾ ਬਈ ਇੱਕ ਪਸ਼ੂ ਆ, ਅੱਠ ਤੋਂ ਨੌ ਹਜ਼ਾਰ ਰੁਪਈਏ ਦਾ, ਦਸ ਹਜ਼ਾਰ ਤੱਕ ਇੱਕ ਪਸ਼ੂ ਆ ਜਿਹੜਾ ਮਹੀਨੇ ਦਾ ਦੁੱਧ ਪਾ ਦਿੰਦਾ, ਉਹ 'ਚੋਂ ਮੰਨ ਕੇ ਚੱਲੋ ਵੀ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਰੁਪਈਆ ਬਚ ਜਾਂਦਾ ਖਰਚਾ ਕੱਢ ਕੇ। ਜੇ ਹੁਣ ਹੁਣ ਪੰਜ ਹਜ਼ਾਰ ਰੁਪਈਆ ਉੱਪਰ ਖਰਚਦੇ ਹਾਂ ਤਾਂ ਫੇਰ ਹੀ ਆਪਾਂ ਨੂੰ ਕੋਈ ਬਚਤ ਹੁੰਦੀ ਹੈ। ਚਲੋ ਹੋਰ ਆ ਬਈ, ਹੁਣ ਜੇ ਪੈਸੇ ਆਪਾਂ ਖੰਡਿਆਵਾਂਗੇ ਪਹਿਲਾਂ, ਫੇਰ ਹੀ ਉਹ ਆਪਾਂ ਹੌਲੀ ਹੌਲੀ ਇਕੱਠੇ ਕਰਾਂਗੇ, ਉਦੋਂ ਦੁੱਗਣੇ ਇਕੱਠੇ ਹੋ ਜਾਂਦੇ। ਜੇ ਆਪਾਂ ਇੱਕ ਵਾਰੀ ਪੈਸੇ ਖੰਡਿਆਵਾਂਗੇ ਫੇਰ ਹੀ ਬਈ ਇਕੱਠੇ ਹੁੰਦੇ ਆ। ਇਸ ਕਰਕੇ ਮੈਂ ਸਾਰਿਆਂ ਨਾਲ ਵੀਡੀਓ ਇਹ ਸ਼ੇਅਰ ਕਰਨ ਲੱਗਿਆ ਸੀਗਾ, ਮੈਂ ਕਿਹਾ ਵੀ ਆਪਾਂ ਸਾਰਿਆਂ ਨਾਲ ਵੀ ਵੀਡੀਓ ਸ਼ੇਅਰ ਕਰ ਲਾਂਗੇ। ਅਤੇ ਵੀਡੀਓ ਵਧੀਆ ਲੱਗੀ ਤਾਂ ਬਾਈ ਹੁਣ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।